ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਚੋਣ ਜਾਬਤਾ ਲੱਗਿਆ ਹੋਇਆ ਤੇ ਲੋਕ ਸਭਾ ਚੋਣਾਂ 1 ਜੂਨ ਨੂੰ ਪੈਣ ਗਿਆ ਪਰ ਪੁਲਿਸ ਵੱਲੋਂ ਹੁਣ ਤੋਂ ਹੀ ਸਖਤੀ ਦਾ ਰੁਖ ਅਪਣਾਇਆ ਗਿਆ ਨਜ਼ਰ ਆਇਆ ਕਿ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਇਆ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਪੁਲਿਸ ਚੌਕਸ ਦਿਖਾਈ ਦੇ ਰਹੀ ਹੈ ਉਥੇ ਜੇਕਰ ਨਾਬਾਦੀ ਗੱਲ ਕੀਤੀ ਜਾਵੇ ਤਾਂ ਨਾਪਾ ਹਲਕੇ ਦੇ ਵਿੱਚ ਡੀਐਸਪੀ ਦਵਿੰਦਰ ਅਤਰੀ ਦੀ ਗਵਾਹੀ ਵਿੱਚ ਫਲੈਗ ਮਾਰਚ ਕੱਢਿਆ ਗਿਆ ਸਮੋਕੀ ਉੱਤੇ ਪੁਲਿਸ ਵੱਲੋਂ ਚੁੱਪੇ-ਚੁੱਪੇ ਉੱਤੇ ਬਾਰੀਕੀ ਦੇ ਨਾਲ ਚੈਕਿੰਗ ਕੀਤੀ ਗਈ। ਪੁਲਿਸ ਨੇ ਬੱਸਾਂ ਨੂੰ ਰੋਕ ਕੇ ਸਵਾਰੀਆਂ ਤੇ ਉਹਨਾਂ ਦੇ ਬੈਗਾਂ ਦੀ ਤਲਾਸ਼ੀ ਵੀ ਲਈ ਹੈ। ਉੱਥੇ ਹੀ ਕਾਰਾਂ, ਮੋਟਰਸਾਈਕਲਾਂ ਦੀ ਵੀ ਤਲਾਸ਼ੀ ਲਈ ਗਈ ਹੈ। ਇਹ ਫਲੈਗ ਮਾਰਚ ਨਾਭਾ ਹਲਕੇ ਦੇ ਕੋਨੇ-ਕੋਨੇ ਦੇ ਵਿੱਚ ਕੱਢਿਆ ਗਿਆ ਤਾਂ ਜੋ ਵੋਟਰ ਕਿਸੇ ਡਰ ਪੈ ਤੋਂ ਆਪਣੀ ਵੋਟ ਦਾ ਇਸਤੇਮਾਲ ਕਰ ਸਕੇ। ਮੈਨੂੰ ਪਤਾ ਹੈ ਆਉਣ ਵਾਲੇ ਟਾਈਮ ਜਿਹੜੀਆਂ ਇਲੈਕਸ਼ਨ ਆ ਰਹੀਆਂ ਨੇ ਉਹਦੇ ਸਵਾਨ ਚ ਮਾਨਜੋਗ ਐਸਆਰਪੀ ਸਾਡੇ ਜਿਹੜੇ ਵਰਨ ਸ਼ਰਮਾ ਜੀ ਨੇ ਐਸਪਟੇਲਾ ਵੱਲੋਂ ਹੁਕਮ ਅੱਜ ਸਪੈਸ਼ਲ ਜੋ ਅਸੀਂ ਆਪਣੇ ਨਾਪਾ ਸਾਉਂਡਿੰਗ ਦੇ ਵਿੱਚ ਬਕਾਇਦਾ ਐਸਪੀ ਹੈਡਕੁਆਟਰ ਮੈਡਮ ਪਟੇਲਾ ਤੋਂ ਆਏ ਨੇ ਤੇ ਸਾਡੀ ਸਾਰੀ ਸਾਉਂਡਿੰਗ ਦੇ ਫੋਰਸ ਚੌਂਕੀ ਇੰਚਾਰ ਐਸਐਚਓ ਸਭਾ ਸਾਰੇ ਤੇ ਬੱਕਰੀ ਫੋਰਸ ਜਿਹੜੀ ਸਾਡੀ ਬੁਲਾ ਕੇ ਅਸੀਂ ਅੱਜ ਪੈਟ੍ਰੋਲਿੰਗ ਪੈਦਲ ਯਾਤਰਾ ਤੇ ਦੂਸਰੀ ਜਿਹੜੀ ਸਾਡੀ ਹੈਗੀ ਆ ਲੈ ਕੇ ਮਾਰਚ ਗੱਡੀਆਂ ਰਹੀਆਂ ਇੱਜ ਅਸੀਂ ਸਾਰੇ ਸੌਰਡਨ ਦੇ ਵਿੱਚ ਕਰ ਰਹੇ ਹਾਂ ਖਾਸ ਕਰਕੇ ਜਿੱਥੇ ਸਾਡੇ ਜਿਹੜੇ ਸੈਂਸਿਟਿਵ ਪੁਆਇੰਟ ਨੇ ਪੁਲਿਸ ਸਟੇਸ਼ਨ ਨੇ ਜਾਂ ਭੀੜ ਭੜੱਕੇ ਵਾਲੀਆਂ ਬੱਸ ਸਟੈਂਡ ਸਟੇਸ਼ਨ ਨੇ ਹੋਟਲ ਵਗੈਰਾ ਉਹ ਵੀ ਚੈੱਕ ਕਰ ਰਹੇ ਹਾਂ ਇਹਦਾ ਇੱਕ ਮਕਸਦ ਹੁੰਦਾ ਵੀ ਜਿਹੜਾ ਮਾੜੇ ਬੰਦੇ ਨੂੰ ਜਿਹੜਾ ਹੈਗਾ ਉਹਨੂੰ ਡਰ ਹੋਵੇ ਵੀ ਹਾਂ ਜਿਹੜੀ ਪੁਲਿਸ ਉਹ ਪੂਰੀ ਐਕਟਿਵ ਹੋ ਚੁੱਕੀ ਆ ਅਤੇ ਚੰਗੇ ਬੰਦੇ ਆਮ ਸ਼ਹਿਰ ਨੂੰ ਇੱਕ ਕੌਨਫੀਡੈਂਸ ਬਣਦਾ ਵੀ ਹਾਂ ਪੁਲਿਸ ਉਹਨਾਂ ਦੀ ਜਿਹੜੀ ਆ ਦੇਖ ਰੱਖ ਲਈ 24 ਘੰਟੇ ਹਰ ਰਾਤ ਤੇ ਅਸੀਂ ਇਹ ਹੀ ਸਾਡੇ ਮੁੱਖ ਜਿਹੜਾ ਸਾਡੇ ਪੁਲਿਸ ਦੀ ਡਿਊਟੀ ਆ ਲੋਕਾਂ ਦੀ ਜਾਨ ਤੇ ਮਾਲ ਦੀ ਰੱਖੀ ਕਰਨੀ ਤੇ ਅਸੀਂ ਪਬਲਿਕ ਨੂੰ ਇਹ ਆਸ਼ਵਾ ਦਿਨ ਜਿਹੜੇ ਨਾਪਾ ਪੁਲਿਸ ਤੇ ਪਟਿਆਲਾ ਪੁਲਿਸ ਤੇ ਪੰਜਾਬ ਪੁਲਿਸ ਸਾਡੀ ਆ ਉਹਨਾਂ ਦੀ ਸੇਵਾ 'ਚ ਹਾਜ਼ਰ ਆ ਤੇ ਕਿਸੇ ਮਾੜੇ ਬੰਦੇ ਨੂੰ ਜਿਹੜਾ ਅਸੀਂ ਸਰ ਨਹੀਂ ਚੱਕਣ ਦਾਵਾਂਗੇ ਨਾ ਹੀ ਕਿਸੇ ਅਸੀਂ ਆਪਣੇ ਇਲਾਕੇ ਦੇ ਵਿੱਚ ਕੋਈ ਨਸ਼ਾ ਜਾਂ ਹੋਰ ਇਹਨਾਂ ਦੀ ਕੋਈ ਵੀ ਚੀਜ਼ ਆ ਉਹ ਅਸੀਂ ਵਿਚੰਦਾਂ। ਕਚਨ ਕੋਰਟ ਲੱਗ ਚੁੱਕਿਆ ਅਸੀਂ ਸਾਰੇ ਉਹਨਾਂ ਦੇ ਇਹਦੀ ਇਨਕਮ ਕਰ ਰਹੇ ਆ ਜੋ-ਜੋ ਹਦੈਤਾਂ ਉਹਨਾਂ ਦੀ ਆ ਰਹੀਆਂ ਨੇ ਡੇ ਟੂ ਡੇ ਟਾਈਮ ਟੂ ਟਾਈਮ ਉਰੇੜੀਏ ਪੁਲਿਸ ਅਸੀਂ ਆਹੋ ਆਪਣਾ ਨਿਵਾਰਿਆਂ ਜੋ ਹੁਕਮ ਹੁੰਦਾ ਡੋੜੇ ਸੇ ਪੁਲਿਸ ਸਟੇਸ਼ਨ ਉਹ ਚੈੱਕ ਕਰਦੇ ਆਂ ਬਾਕੀ ਸਾਡੀਆਂ VST ਟੀਮਾਂ FST ਟੀਮਾਂ ਬਣ ਚੁੱਕੀਆਂ ਨੇ ਉਹ ਸਾਡਾ ਮੈਂ ਤੇ ਆਈਡੀਅਮ ਹਿਸਾਬ ਇਕੱਠੇ ਅਸੀਂ ਜਿਹੜਾ ਆਪ ਹੀ ਵਿਜ਼ਿਟ ਕਰਦੇ ਆ ਤੇ ਜਿੱਥੇ ਕੋਈ ਰੈਲੀਆਂ ਹੁੰਦੇ ਨੇ ਉਹ ਜੋ ਉਹਨਾਂ ਦਾ ਕੰਮ ਹੈ ਉਹ ਆਪਣਾ ਜਿਹੜੀਆਂ ਟੀਮਾਂ ਕਰਦੀਆਂ ਨਾਬਾ ਪੁਲਿਸ ਦੀ ਇਮੇਟੀਵ ਹਮਤਾ ਨਾਬਾ 90 ਵਿੱਚ ਟੋਟਲ ਸਾਡੇ ਕੋਲ ਹੈ ਐਟ ਅ ਟਾਈਮ ਸਾਡੇ ਕੋਲ ਤਿੰਨ ਟੀਮਾਂ ਜਿਹੜੀਆਂ ਜਦੋਂ ਐਫਐਸਟੀ ਚੱਲਦੀਆਂ ਇੱਕ ਵੀਐਸਟਰੀਮ ਚੱਲਦੀ ਹੈ 24 ਘੰਟੇ ਲਈ ਟੀਮਾਂ ਸਾਡੀਆਂ ਹੈਗੀਆਂ ਨੇ ਸ਼ਿਫਟਾਂ ਬਣਾਈਆਂ ਨੇ ਉਹ ਹਰੇਕ ਆਪਣਾ ਚੰਗੇ ਮਾੜੇ ਬੰਦੇ ਤੇ ਨਜ਼ਰ ਰੱਖਦੀਆਂ ਨੇ ਕੋਈ ਕੰਪਲੇਂਟ ਆਉਂਦੀ ਆ ਤਾਂ ਇਮੀਡੀਏਟ ਜਿਹੜਾ ਜਿਹੜਾ ਜੋ ਟਾਈਮ ਦਿੱਤਾ ਹੈ ਸਾਨੂੰ ਉਹਦੇ ਚ ਅਸੀਂ ਆਪਣੀਆਂ ਜਿਹੜੀਆਂ ਕੰਪਲੇਂਟਸ ਨੇ ਉਹ ਡਿਸਪੋਜ਼ ਆ ਕਰਦੇ ਬਹੁਤ ਵਧੀਆ ਉਪਰਾਲਾ ਜੋ ਨਾਬਾ ਪੁਲਿਸ ਵੱਲੋਂ ਫਲੈਗ ਮਾਰਕ ਕੀਤਾ ਜਾ ਰਿਹਾ ਹੈ ਇਹ ਚੋਨਾ ਦੇ ਮੱਦੇਨਜ਼ਰ ਰੱਖਦੇ ਬਹੁਤ ਵਧੀਆ ਕਰ ਰਹੇ ਨੇ ਇਹਨਾਂ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ ਸ਼ਰਾਰਤੀ ਜਿਹੜੇ ਅਨਸਰ ਨੇ ਉਹਨਾਂ ਦੇ ਨੱਥ ਪਾਈ ਜੂਗੀ ਬਹੁਤ ਵਧੀਆ ਕੰਮ ਕਰ ਰਹੀ ਹੈ ਨਾਪਾ ਪੁਲਿਸ ਵੀ ਜਗ੍ਹਾ ਜਗ੍ਹਾ ਤੇ ਚੈਕਿੰਗ ਚੱਲ ਰਹੀ ਹੈ ਹਰ ਇੱਕ ਜੀ ਨੂੰ ਜਦੋਂ ਬਹੁਤ ਚੰਗੀ ਤਰ੍ਹਾਂ ਚੈੱਕ ਕੀਤਾ ਜਾ ਰਿਹਾ ਹੈ ਗੱਡੀਆਂ ਮੋਟਰਸਾਰਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਉਹਨਾਂ ਦੇ ਲੰਗੇ ਸਾਰਾ ਕੋ ਚੈੱਕ ਕਰਕੇ ਲੰਗੇ ਨੇ ਬਹੁਤ ਵਧੀਆ ਕੰਮ ਕਰ ਰਹੀ ਹੈ ਨਾਪਾ ਪੁਲਿਸ